ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ ਪੰਜਾਬ ਸਰਕਾਰ ਜਿੱਥੇ ਸਮੇਂ-ਸਮੇਂ ਤੇ ਆਪਣੇ ਬੜੇ ਹੀ ਵਾਅਦੇ ਕਰਦੀ ਨਜ਼ਰ ਆਈ, ਚਾਹੇ ਉਹ ਵਾਅਦੇ ਕਈ ਨਹੀਂ ਪੂਰੇ ਕਰ ਪਾਈ, ਲੇਕਿਨ ਅੱਜ ਇੱਕ ਬਜ਼ੁਰਗਾਂ ਵਾਸਤੇ ਜੋ ਵਾਅਦਾ ਕੀਤਾ ਸੀ ਪੈਨਸ਼ਨ ਨੂੰ ਲੈ ਕੇ, ਉਹ ਇੱਕ ਬਹੁਤ ਹੀ ਵੱਡਾ ਜੋ ਹੈ ਨਿਕਲ ਕੇ ਸਾਹਮਣੇ ਆਇਆ ਹੈ। ਜੋ ਸਰਕਾਰ ਨੇ ਅੱਜ ਫੈਸਲਾ ਲਿਆ ਹੈ, ਅੱਜ ਉਹ ਸੁਣ ਕੇ ਬਜ਼ੁਰਗ ਨੇ ਜੋ ਉਹ ਕਿਤੇ ਨਾ ਕਿਤੇ ਖੁਸ਼ ਹੋ ਜਾਣਗੇ। ਚਾਹੇ ਆਪਾਂ ਇਹ ਗੱਲ ਕਰ ਲਈਏ ਕਿ ਵੋਟਾਂ ਦੀ ਤਿਆਰੀ ਕਰ ਰਹੀ ਹੈ ਪੰਜਾਬ ਸਰਕਾਰ ਤੇ ਚਾਹੇ ਆਪਾਂ ਇਹ ਗੱਲ ਕਰ ਲਈਏ ਕਿ ਲੋਕਾਂ ਦੇ ਹੱਕ ਦੇ ਵਿੱਚ ਬੋਲਣ ਦਾ ਟਾਈਮ ਹੁਣ ਆ ਗਿਆ ਹੈ, ਲੇਕਿਨ ਬਜ਼ੁਰਗ ਹੋ ਜਾਣ ਖੁਸ਼, ਕਿਉਂਕਿ ਜਿੰਨੀ ਉਹਨਾਂ ਨੇ ਪਹਿਲਾਂ ਪੈਨਸ਼ਨ ਲੈ ਰਹੇ ਸੀ, ਕਿਤੇ ਉੱਥੋਂ ਤਿਗਣੀ ਪੈਨਸ਼ਨ ਹੁੰਦੀ ਸਾਹਮਣੇ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ, ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬਜ਼ੁਰਗਾਂ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਆਈ ਹੈ। ਸਰਕਾਰ ਨੇ ਹਾਲ ਦੇ ਵਿੱਚ ਇੱਕ ਨਵੀਂ ਪੈਨਸ਼ਨ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਤਹਿਤ ਯੋਗ ਬਜ਼ੁਰਗ ਨਾਗਰਿਕਾਂ ਨੂੰ ਹਰ ਮਹੀਨੇ 3500 ਦੀ ਵਿੱਤ ਸਹਾਇਤਾ ਦਿੱਤੀ ਜਾਵੇਗੀ। ਇਹ ਯੋਜਨਾ ਉਹਨਾਂ ਲੋਕਾਂ ਲਈ ਬਹੁਤ ਫਾਇਦੇਮੰਦ ਹੈ ਜਿਨ੍ਹਾਂ ਕੋਲ ਕੋਈ ਨਿਯਮਿਤ ਆਮਦਨੀ ਸਰੋਤ ਨਹੀਂ ਹੈ ਤੇ ਜੋ ਆਪਣੇ ਬੁਢਾਪੇ ਵਿੱਚ ਕੋਈ ਆਪਣਾ ਜੀਵਨ ਬਤੀਤ ਕਰਨਾ, ਵਧੀਆ ਜੀਵਨ ਬਤੀਤ ਕਰਨਾ ਚਾਹੁੰਦੇ ਹਨ, ਤਾਂ ਉਹ ਲੋਕਾਂ ਨੂੰ 3500 ਰੁਪਈਆ ਜੋ ਹੈ ਸਰਕਾਰ ਦੇਵੇਗੀ, ਜੋ ਇਹ ਸਰਕਾਰ ਵੱਲੋਂ ਨਿਕਲ ਕੇ ਸਾਹਮਣੇ ਜਾਣਕਾਰੀ ਆਈ ਹੈ। ਬਾਕੀ ਜੋ ਵੀ ਗੱਲਬਾਤ ਹੋਰ ਆਉਂਦੀ ਸਾਹਮਣੇ ਤਾਂ ਮਿਲਦੇ ਹਾਂ। ਧੰਨਵਾਦ।